ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਇਹੋ ਤਨੁ ਧਰਪੀ ਬੀਜੁ ਕਰਮਾ ਕਰੋ ਸਾਲੇ ਲਿਆ ਪਾਉ ਸਾਰੰਗ ਪਾਣੀ ਇਹੋ ਹੋਂਤਾ ਨੂੰ ਧਰਤੀ ਬੀਜ ਕਰਮਾ ਕਰੋ ਸਾਲੇ ਲਿਆ ਪਾਉ ਸਾਰੰਗ ਪਾਣੀ ਮਾਨ ਕਿਰਸਾਨ ਹਰ ਹਿਰਦੈ ਜਮਾਏ ਲਾ ਕਿਉ ਪਾਵਸ ਪਦ ਨਿਰਵਾਣੀ ਤਨ ਤਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਭਾਈ ਸ੍ਰੀ ਰਾਗ ਮਹੱਲਾ ਪਹਿਲਾ ਕਰਤੀ ਜਾ ਸ੍ਰੀ ਰਾਗ ਦੇ ਅੰਦਰ ਤੀਜੇ ਕਰ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਨੂੰ ਗਾਇਨ ਕਰਨ ਦਾ ਜੋ ਹੁਕਮ ਸਾਨੂੰ ਬਖਸ਼ਿਸ਼ ਕੀਤਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਹੁ ਸੰਗਤਾਂ ਮਿਲਦੀਆਂ ਨੇ ਬੜੇ ਗੁਰਮੁਖ ਪਿਆਰੇ ਆਣ ਕੇ ਦਰਸ਼ਨ ਕਰਦੇ ਆ ਤੇ ਬਹੁਤ ਵੱਖਰੇ ਤਰ੍ਹਾਂ ਦੇ ਸਵਾਲ ਜੋ ਆਪ ਸਤਿਗੁਰੂ ਮਹਾਰਾਜ ਨਾਲ ਕਰਦੇ ਆ ਤੇ ਮਹਾਰਾਜ ਫਿਰ ਜਿਹੋ ਜਿਹਾ ਕਿਸੇ ਦਾ ਕੀਤਾ ਹੁੰਦਾ ਜਾਂ ਜਿਹੋ ਜਿਹਾ ਕਿਸੇ ਦਾ ਪ੍ਰਸ਼ਨ ਹੁੰਦਾ ਉਹਦਾ ਉੱਤਰ ਫਿਰ ਉਹਦੇ ਮੁਤਾਬਕ ਮਹਾਰਾਜ ਬਖਸ਼ਿਸ਼ ਕਰਦੇ ਆ ਕੋਈ ਖੇਤੀ ਕਰਨ ਵਾਲਾ ਕਿਸਾਨ ਹੈ ਤੇ ਉਹਨੂੰ ਖੇਤੀ ਦੇ ਰੂਪ ਵਿੱਚ ਦਾ ਸਟਾਰ ਦੇ ਕੇ ਸਮਝਾ ਦਿੰਦੇ ਆ ਕੋਈ ਵਪਾਰੀ ਹੈ ਉਹਨੂੰ ਵਪਾਰ ਦੇ ਰੂਪ ਵਿੱਚ ਦੇ ਦੇ ਨਾਲ ਗੱਲ پکڑ ਵਿੱਚ ਆ ਜਾਏ ਸਮਝ ਵਿੱਚ ਆ ਜਾਏ ਕਿਉਂਕਿ ਜਿਹੜਾ ਧੰਦਾ ਮਨੁੱਖ ਕਰਦਾ ਉਹ ਨੂੰ ਆਪਣੇ ਧੰਦੇ ਦੀ ਸਮਝ ਹੁੰਦੀ ਹੈ ਤੇ ਜੇਕਰ ਉਹਦੇ ਮੁਤਾਬਕ ਆਪਾਂ ਗੱਲ ਕਰਾਂਗੇ ਤੇ ਉਹ ਨੂੰ ਬਹੁਤ ਜਲਦੀ ਗੱਲ پکڑ ਵਿੱਚ ਆ ਜਾਂਦੀ ਫਿਰ ਇੱਥੇ ਸਤਿਗੁਰੂ ਮਹਾਰਾਜ ਨੇ ਇੱਕ ਕਿਸਾਨ ਦੀ ਉਦਾਹਰਣ ਦੇ ਕੇ ਸਮਝਾਇਆ ਵੀ ਜਿਵੇਂ ਕਿਸਾਨ ਚੰਗੀ ਫਸਲ ਵਾਸਤੇ ਜਿਹੜਾ ਬੜੀ ਮਿਹਨਤ ਕਰਦਾ ਹੈ ਖੇਤੀਬਾੜੀ ਕਰਦਾ ਤਾਂ ਕਿ ਉਹ ਨੂੰ ਚਾਰਮਣ ਦਾਣੇ ਚੰਗੇ ਪ੍ਰਾਪਤ ਹੋ ਜਾਣ ਫਿਰ ਉਸ ਨਰਸਤਾਂ ਨੂੰ ਮੁੱਖ ਰੱਖ ਕੇ ਸਤਿਗੁਰੂ ਮਹਾਰਾਜ ਜਿੱਥੇ ਬਾਹਰੀ ਰੂਪ ਵਿੱਚ ਖੇਤੀ ਦੀ ਗੱਲ ਹੋ ਰਹੀ ਹੈ ਉੱਥੇ ਅੰਤਰੀਵ ਰੂਪ ਦੇ ਵਿੱਚ ਮਨੁੱਖ ਨੂੰ ਆਪਣੇ ਆਪ ਨੂੰ ਅਕਾਲ ਪੁਰਖ ਪਰਮਾਤਮਾ ਨਾਲ ਜੋੜਨ ਵਾਸਤੇ ਸਤਿਗੁਰੂ ਮਹਾਰਾਜ ਜੀ ਇਹ ਪਾਵਨ ਪਵਿੱਤਰ ਉਪਦੇਸ਼ ਉਹ ਸਾਨੂੰ ਬਖਸ਼ਿਸ਼ ਕਰ ਰਿਹਾ ਹੈ ਇਹ ਹੇ ਤਨ ਧਰਪੀ ਬੀਜ ਕਰਮਾ ਕਰੋ ਸਦ ਦੀ ਉਪਾਉ ਸਾਰੰਗ ਪਾਣੀ ਮਹਾਰਾਜ ਕਹਿੰਦੇ ਭਾਈ ਜਿਵੇਂ ਇੱਕ ਕਿਸਾਨ ਖੇਤੀਬਾੜੀ ਕਰਦਿਆਂ ਹੋਇਆਂ ਇੱਕ ਵਧੀਆ ਚੰਗੀ ਫਸਲ ਪੈਦਾ ਕਰਨ ਵਾਸਤੇ ਮਿਹਨਤ ਕਰਦਾ ਹੈ ਪਹਿਲਾਂ ਉਹ ਖੇਤ ਨੂੰ ਜ਼ਮੀਨ ਨੂੰ ਵਾਹਦਾ ਵਾਹ ਕੇ ਉਹਨੂੰ ਸਵਾਰਦਾ ਉਹਨੂੰ ਬਰਾਬਰ ਕਰਦਾ ਤੇ ਫਿਰ ਅੱਗੇ ਉਹਦੇ ਵਿੱਚ ਜਾ ਕੇ ਜਿਹੜਾ ਉਹ ਖੇਤੀਬਾੜੀ ਦੇ ਤਰੀਕੇ ਦੇ ਅਨੁਸਾਰ ਜਿਹੜਾ ਉਹ ਖੇਤੀ ਕਰਨੀ ਸ਼ੁਰੂ ਕਰਦਾ ਇੱਥੇ ਫਿਰ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹੋ ਤਨ ਧਰਤੀ ਬੀਜ ਕਰਮਾ ਕਰਉਂ ਕਹਿੰਦੇ ਇਸ ਸਰੀਰ ਨੂੰ ਵਿਸ਼ੇ ਵਕਾਰਾਂ ਤੋਂ ਰਹਿਤ ਕਰ ਦੇ ਜਿਵੇਂ ਪਹਿਲਾਂ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਉਹਦੇ ਵਿੱਚੋਂ ਕੱਖ ਕਾਨ ਕੱਢ ਦਿੱਤਾ ਜਾਂਦਾ ਉਹਨੂੰ ਬਰਾਬਰ ਕਰ ਲਿਆ ਜਾਂਦਾ ਫਿਰ ਉਹਦੇ ਅੰਦਰ ਬੀਜ ਪਾਇਆ ਜਾਂਦਾ ਬੁੱਤਰ ਦੇਖ ਕੇ ਕਹਿੰਦੇ ਇਸ ਤਰ੍ਹਾਂ ਇਸ ਸਰੀਰ ਨੂੰ ਵਿਸ਼ੇ ਵਕਾਰਾਂ ਤੋਂ ਰਹਿਤ ਕਰਨਾ ਪੈਣਾ ਜਿਵੇਂ ਮਿੱਟੀ ਬਰਾਬਰ ਕਰੀਦੀ ਹੈ ਵਟਾਂ ਢਾ ਦੇਦੀਆਂ ਆ ਤਾਂ ਜੋ ਪਾਣੀ ਲਾਉਣਾ ਸੋਖਾ ਰਹੇ ਇਸ ਤਰ੍ਹਾਂ ਕਹਿੰਦੇ ਪਹਿਲਾਂ ਜਿਹੜੇ ਮਨ ਦੇ ਅੰਦਰ ਵਿਸ਼ੇ ਵਿਕਾਰਾਂ ਦੀਆਂ ਵੱਟਾਂ ਬਣੀਆਂ ਹੋਈਆਂ ਜਿਹੜੀਆਂ ਪਰਮਾਤਮਾ ਦੇ ਨਾਲ ਤੈਨੂੰ ਜੁੜਨ ਵਾਸਤੇ ਰੁਕਾਵਟ ਬਣਦੀਆਂ ਉਹਨਾਂ ਨੂੰ ਪਹਿਲਾਂ ਭਾਈ ਟਾਉਣਾ ਪੈਣਾ ਪਹਿਲਾਂ ਭਰੋਸਾ ਵਿਸ਼ਵਾਸ ਕਰਕੇ ਅਕਾਲ ਪੁਰਖ ਦੇ ਚਰਨਾਚਰ ਅਰਦਾਸਾਂ ਸੋਧ ਕੇ ਮਹਾਰਾਜ ਬੇਨਤੀ ਕਰਨੀ ਪੈਣੀ ਸਤਿਗੁਰੂ ਮੈਨੂੰ ਆਪਣੇ ਚਰਨਾਂ ਨਾਲ ਜੋੜਨ ਲਈ ਤਾਕਤ ਸਮਰੱਥਾ ਦੇਵੋ ਤਾਂ ਜੋ ਮੈਂ ਬਹਿ ਸਕਾਂ ਸਿਮਰ ਸਕਾਂ ਜਪ ਸਕਾਂ ਤੇ ਆਪ ਅੰਗ ਸੰਗ ਸਹਾਈ ਹੋਵੋ ਕਿ ਮੇਰੀ ਬਿਰਤੀ ਇਕਾਗਰ ਕਰਨ ਵਿੱਚ ਮੇਰੀ ਸਹਾਇਤਾ ਕਰੋ ਕਹਿੰਦੇ ਪਹਿਲਾ ਸਰੀਰ ਦੇ ਵਿੱਚੋਂ ਜਿਹੜੇ ਵਿਸ਼ੇ ਵਿਕਾਰ ਆ ਉਹਨਾਂ ਨੂੰ ਖਤਮ ਕਰਨਾ ਪੈਣਾ ਉਹਨਾਂ ਨੂੰ ਢਾਉਣਾ ਪੈਣਾ ਮੰਨੋ ਇਹਨਾਂ ਵਿਕਾਰਾਂ ਤੋਂ ਰਹਿਤ ਜਿਹੜਾ ਸਰੀਰ ਆ ਉਹ ਇੱਕ ਧਰਤੀ ਦੀ ਤਰ੍ਹਾਂ ਆ ਜਿਹੜੀ ਤਿਆਰ ਆ ਬੀਜ ਬੀਜਣ ਵਾਸਤੇ ਬੀਜ ਕਰਮਾ ਕਰੋ ਫਿਰ ਕਹਿੰਦੇ ਇਸ ਸ਼ੁੱਧ ਸਰੀਰ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਬੀਜ ਜਿਹੜਾ ਜਿਹੜਾ ਤੂੰ ਕਰਮ ਕਰਨਾ ਭਾਵ ਸ਼ੁਭ ਕਰਮ ਕਰਨਾ ਮਾੜੇ ਕੰਮਾਂ ਤੋਂ ਆਪਣੇ ਆਪ ਨੂੰ ਬਚਾਉਣਾ ਉਹ ਬੀਜ ਬੀਜਣਾ ਉਹ ਸ਼ੁਭ ਕਰਮ ਵਾਹਿਗੁਰੂ ਕੀ ਹੈ ਭਾਈ ਕਿਸੇ ਦੀ ਨਿੰਦਿਆ ਚੁਗਰੀ ਤੋਂ ਆਪਣੇ ਆਪ ਨੂੰ ਬਚਾ ਲਓ ਜਿੰਨਾ ਵੀ ਠੱਗੀ ਠੋਰੀ ਦਾ ਕੰਮ ਹੈ ਉਹਦੇ ਤੋਂ ਆਪਣੇ ਆਪ ਨੂੰ ਬਚਾ ਲਓ ਆਹਾਰ ਵਿਚਾਰ ਕਿਰਦਾਰ ਸਾਰਾ ਸ਼ੁੱਧ ਹੋ ਜਾਏ ਜੋ ਅੰਦਰ ਹੈ ਉਹੀ ਬਾਹਰ ਹੋਵੇ ਤੇ ਜੇ ਵਾਹਿਗੁਰੂ ਨਾਲ ਪ੍ਰੀਤੀ ਹੈ ਤੇ ਉਹ ਸੱਚੀ ਹੋਵੇ ਕੇਵਲ ਦਿਖਾਵੇ ਵਾਸਤੇ ਨਾ ਹੋਵੇ ਕਿ ਮੁਖ ਤੋਂ ਤੇ ਬਾਣੀ ਜਪਦਾ ਵਾਹਿਗੁਰੂ ਵਾਹਿਗੁਰੂ ਕਰਦਾ ਤੇ ਹਿਰਦੇ ਚ ਕਪਟ ਰੱਖੀ ਬੈਟਾ ਲੋਕਾਂ ਨੂੰ ਠੱਗੀ ਵੀ ਜਾਂਦਾ ਇਦਾਂ ਨਹੀਂ ਗੱਲ ਬੰਨੀ ਕਹਿੰਦੇ ਇਸ ਤਰ੍ਹਾਂ ਭਾਈ ਧਰਤੀ ਨੂੰ ਜਿਵੇਂ ਸਵਾਰ ਕੇ ਬੀਜ ਬੀਜਿਆ ਜਾਂਦਾ ਇਹ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਕਰ ਉਹ ਵਿਕਾਰਾਂ ਤੋਂ ਰਹਿਤ ਤੇਰਾ ਸਰੀਰ ਧਰਤੀ ਦੀ ਨੇ ਆਈ ਹੋ ਜਾਏ ਬੀਜ ਕਰਮਾ ਕਰੋ ਤੇ ਨਿਸ਼ਕਾਮ ਕਰਮ ਜਿਵੇਂ ਹੈ ਨਿਸ਼ਕਾਮ ਕਰਮ ਹੁੰਦੇ ਭਾਈ ਜਿਨ੍ਹਾਂ ਦੀ ਆਪਾਂ ਮੁੱਲ ਨਹੀਂ ਵਟਦੇ ਜਾਂ ਜਿਨ੍ਹਾਂ ਦੀ ਆਪਾਂ ਆਸ ਨਹੀਂ ਰੱਖਦੇ ਹੁਣ ਆਪਣਾ ਇੱਥੇ ਸਵਾਲ ਹੋਏਗਾ ਜੀ ਫਿਰ ਜੇ ਆਸ ਨਹੀਂ ਰੱਖਣੀ ਤੇ ਕਿਵੇਂ ਕਰਮ ਕਰਾਂਗੇ ਹੁਣ ਮਨੁੱਖ ਦਾ ਇਹ ਸੁਭਾਅ ਆ ਅਸੀਂ ਪਹਿਲਾਂ ਸੋਚਦੇ ਹਾਂ ਵੀ ਮੈਨੂੰ ਕੀ ਮਿਲੂਗਾ ਜਾਂ ਮੇਰਾ ਫਾਇਦਾ ਕਿੱਥੋਂ ਆ ਫਿਰ ਅਸੀਂ ਕੋਈ ਕੰਮ ਕਰਦੇ ਹਾਂ ਹੁਣ ਜੇ ਗੁਰਦੁਆਰਾ ਸਾਹਿਬ ਵੀ ਜਾਣਾ ਬਾਣੀ ਪੜ੍ਹਨੀ ਆ ਕੋਈ ਸਿਮਰਨ ਕਰਨਾ ਅਸੀਂ ਪਹਿਲਾਂ ਸੋਚਦੇ ਹਾਂ ਮਹਾਰਾਜ ਮੁਕਤੀ ਦੇਹਾਂਗਾ ਮੈਨੂੰ ਕੀ ਮਿਲੂਗਾ ਫੇਰ ਮੈਂ ਕਰਦਾ ਜਾਂ ਜੀਵਨ ਦੀਆਂ ਲੋੜਾਂ ਵਾਸਤੇ ਮਹਾਰਾਜ ਮੈਂ ਸਵਾ ਮਹੀਨਾ ਆਣ ਕੇ ਮੱਥਾ ਟੇਕੂਗਾ ਜੀ ਮੇਰਾ ਫਲਾਣਾ ਕੰਮ ਹੋ ਜਾਏ ਮੈਂ ਜੀ ਖੰਡ ਪਾੜ ਸਭ ਕਰਾਉਂਗਾ ਜੀ ਮੇਰਾ ਫਲਾਣਾ ਕੰਮ ਹੋ ਜਾਏ ਮੈਂ ਜੀ ਸੁਖਨੀ ਸਾਹਿਬ ਕਰਾਉਂਗਾ ਜੀ ਮੇਰਾ ਫਲਾਣਾ ਕੰਮ ਹੋ ਜਾਏ ਭਾਵ ਅਸੀਂ ਇੱਕ ਸੌਦੇਬਾਜ਼ੀ ਜੀ ਕਰਦੇ ਮਹਾਰਾਜ ਮੈਂ ਆ ਕਰੂੰਗਾ ਤੇ ਤੇ ਬਦਲੇ ਮੈਨੂੰ ਆ ਦਿਓ ਉਹ ਹੋ ਗਈ ਮੰਗ ਉਹ ਸਾਡੀ ਹੋ ਗਈ ਕਾਮਨਾ ਤੇ ਨਿਸ਼ਕਾਮ ਹੁੰਦੀ ਵੀ ਮਹਾਰਾਜ ਮੈਂ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ ਮੱਥਾ ਟੇਕਦਾ ਬਾਣੀ ਵੀ ਸੁਣਦਾ ਪਰ ਇਹਦੇ ਬਦਲੇ ਮੈਂ ਕੋਈ ਕੰਡੀਸ਼ਨ ਨਹੀਂ ਰੱਖ ਰਿਹਾ ਵੀ ਮੈਨੂੰ ਆ ਦਿਓ ਮੇਰਾ ਫਰਜ ਹੈ ਤੇਰੇ ਹੁਕਮ ਨੂੰ ਮੰਨਣਾ ਤੇਰੇ ਦਰ ਤੇ ਆਣ ਕੇ ਸੇਵਾ ਸਿਮਰਨ ਤੇ ਜਿੰਨਾ ਕੁ ਮੇਰੇ ਤੋਂ ਹਿੱਸਾ ਪੈਂਦਾ ਮਹਾਰਾਜ ਮੈਂ ਪਾਉਣਾ ਉਹਦੇ ਬਦਲੇ ਤੂੰ ਕੀ ਦੇਣਾ ਕਦੋਂ ਦੇਣਾ ਕਿੰਨਾ ਦੇਣਾ ਦੇਣਾ ਜਾਂ ਨਹੀਂ ਦੇਣਾ ਮੈਂ ਤੇਰੇ ਨਾਲ ਸੌਦਾ ਨਹੀਂ ਕਰਨਾ ਮੇਰੀ ਤੇਰੇ ਨਾਲ ਪ੍ਰੀਤ ਹੈ ਮੈਨੂੰ ਤੇਰੇ ਤੇ ਭਰੋਸਾ ਵਿਸ਼ਵਾਸ ਹੈ ਤੇ ਮੈਂ ਆਪਣਾ ਫਰਜ਼ ਨਿਭਾ ਚੱਲਿਆ ਅੱਗੇ ਤੇਰੀ ਕੁਦਰਤ ਆ ਸੱਚੇ ਪਾਤਸ਼ਾਹ ਜਦੋਂ ਦੇਣਾ ਦੇ ਦੇਈ ਨਹੀਂ ਦੇਣਾ ਤਾਂ ਵੀ ਕੋਈ ਗੱਲ ਨਹੀਂ ਸਤਿਗੁਰੂ ਮਹਾਰਾਜ ਪਰ ਮੈਂ ਤੇਰਾ ਦਰ ਨਹੀਂ ਛੱਡਣਾ ਉਹ ਹੁੰਦਾ ਨਿਸ਼ਕਾਮ ਕਾਮਨਾ ਤੋਂ ਰਹਿਤ ਵੀ ਕਾਰਜ ਕਰਕੇ ਉਹਦੇ ਬਦਲੇ ਕੋਈ ਮੰਗਣਾ ਨਹੀਂ ਵੀ ਜੇ ਚਾਰ ਦਿਨ ਜੋੜਿਆਂ ਦੀ ਸੇਵਾ ਕਰ ਲਈ ਲੰਗਰਾਂ 'ਚ ਸੇਵਾ ਕਰ ਲਈ ਜਾਂ ਬਾਣੀ ਪੜ ਲਈ ਤੇ ਉਹਦੀ ਸ਼ਰਤ ਨਹੀਂ ਰੱਖੀ ਵੀ ਮਹਾਰਾਜ ਮੈਂ ਇੰਨੀ ਸੇਵਾ ਕੀਤੀ ਹੁਣ ਇਹਦੇ ਬਦਲੇ ਮੈਨੂੰ ਆ ਦੇ ਉਹ ਕਾਮਨਾ ਆ ਜੇ ਕੁਝ ਮੰਗ ਰਿਆਂ ਨਾ ਤੇ ਉਹ ਕਾਮਨਾ ਤੇ ਜੇ ਸੇਵਾ ਕਰਕੇ ਹੱਥ ਜੋੜ ਕੇ ਅਰਦਾਸ ਕਰਤੀ ਮਹਾਰਾਜ ਜੋ ਦੇਣ ਨੂੰ ਪਾਉਂਦਾ ਜਦੋਂ ਪਾਉਂਦਾ ਜਿੱਦਾਂ ਪਾਉਂਦਾ ਮੈਨੂੰ ਉਦਾਂ ਹੀ ਰੱਖ ਹੋ ਸਕਦਾ ਜਿਹੜੀ ਤੂੰ ਮੰਗ ਲੈ ਕੇ ਆਇਆ ਉਹ ਤੈਨੂੰ ਉਹਦੇ ਤੋਂ ਵੱਧ ਵੀ ਦੇ ਦੇ ਤੇ ਕਈ ਵਾਰ ਇਹ ਵੀ ਹੁੰਦਾ ਵੀ ਹਜੇ ਮਹਾਰਾਜ ਪਰਖ ਕਰਦਾ ਵੀ ਭਾਈ ਦੇਖਾਂ ਕੱਲਾ ਕਾਮਨਾਵਾਸਤੇ ਹੀ ਆਉਂਦਾ ਜਾਂ ਸੱਚੀ ਮੇਰੇ ਨਾਲ ਪ੍ਰੀਤੀ ਰੱਖਦਾ ਫਿਰ ਉਹ ਸਮਾਂ ਲੱਗ ਵੀ ਜਾਂਦਾ ਤੇ ਮੇਰੇ ਵਰਗੇ ਬਹੁਤੇ ਐਸੇ ਆ ਵੀ ਜਿਹੜੇ ਕਾਮਨਾ ਪਹਿਲਾਂ ਮੁੱਖ ਰੱਖਦੇ ਆ ਜੇ ਉਹ ਪੂਰੀ ਨਾ ਹੋਵੇ ਤਾਂ ਕਹਣਾ ਇਸ ਗੁਰਦੁਆਰਿਆਂ ਪੂਰੀ ਨਹੀਂ ਹੋਈ। ਰਾਣੀ ਜਗਾ ਬੜੀ ਸ਼ਕਤੀ ਵਾਲੀ ਆ ਉੱਥੇ ਚੱਲਿਏ ਉੱਥੇ ਬਹੁਤ ਛੇ ਦੀ ਅਰਦਾਸ ਪੂਰੀ ਹੁੰਦੀ ਕਿਉਂਕਿ ਅਸੀਂ ਕਹਿੰਨੇ ਸਾਡਾ ਫਲਾਨਾ ਕੰਮ ਉਹ ਹੋਣਾ ਚਾਹੀਦਾ। ਉਹ ਕਾਮਨਾ ਹੋ ਜਾਂਦੀ ਆ। ਸੋ ਰੋਹੋ ਵਿਚਾਰ। ਮਹਾਰਾਜ ਕਹਿੰਦੇ ਫਿਰ ਇਸ ਪ੍ਰਕਾਰ ਭਾਈ ਜਿਹੜੇ ਨਿਸ਼ਕਾਮ ਕਰਮ ਆ ਨਿਸ਼ਕਾਮ ਕਰਮਾ ਰੂਪੀ ਬੀਜ ਬੀਜਣਾ ਆਪਣੇ ਵੱਲੋਂ ਸੇਵਾ ਸਿਮਰਨ ਦੀ ਡਿਊਟੀ ਕਰ ਦੇਣੀ ਆ ਅੱਗੇ ਅਕਾਲ ਪੁਰਖ ਤੇ ਛੱਡ ਦੇਣਾ। ਮਹਾਰਾਜ ਤੇਰਾ ਭਾਣਾ ਜੋ ਤੂੰ ਕਰੇਂਗਾ ਮੈਨੂੰ ਸਤ ਮਨਜ਼ੂਰ। ਇਹ ਤਨ ਧਰਤੀ ਬੀਜ ਕਰਮਾ ਕਰੂ ਕਹਿੰਦੇ ਫਿਰ ਵਿਕਾਰਾਂ ਰੂਪੀ ਜਿਹੜੇ ਵੱਟਾਂ ਨੇ ਨਾ ਉਹਨਾਂ ਨੂੰ ਢਾ ਕੇ ਇਸ ਸਰੀਰ ਨੂੰ সমਤਲ ਬਰਾਬਰ ਕਰਦੇ ਤੇ ਨਿਸ਼ਕਾਮ ਰੂਪ ਦਾ ਬੀਜ ਆਪਣੇ ਇਸ ਕਾਇਆ ਦੇ ਵਿੱਚ ਇਸ ਸਰੀਰ ਵਿੱਚ ਬੀਜ ਦੇ ਇਸ ਸਥੇ ਦੁਆਰਾ ਕਾਮਨਾਮਾ ਤੋਂ ਰਹਿਤ ਹੋ ਕੇ ਵਾਹਿਗੁਰੂ ਵਾਲੇ ਪਾਸੇ ਵੱਲ ਤੁਰੇ ਸੱਲੇ ਲਿਆ ਪਾਓ ਸਾਰੰਗ ਪਾਣੀ ਪ੍ਰਮਾਤਮਾ ਦੇ ਨਾਮ ਰੂਪੀ ਜਲ ਦਾ ਫਿਰ ਇੱਤੇ ਛਿੜਕਾ ਕਰਦੇ ਬੀਜ ਬੀਜ ਕੇ ਤੇ ਹੁਣ ਬੀਜ ਨੂੰ ਪੁੰਗਰਨ ਵਾਸਤੇ ਉੱਗਣ ਵਾਸਤੇ ਨਮੀ ਦੀ ਲੋੜ ਪੈਂਦੀ ਆ ਕਹਿੰਦੇ ਫਿਰ ਹੁਣ ਜਿਹੜਾ ਵਾਹਿਗੁਰੂ ਦਾ ਸੱਲੇ ਲਿਆ ਪਾਓ ਸਾਰੰਗ ਪਾਣੀ ਉਹ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਰੂਪੀ ਜਾਲੇ ਦੇ ਉੱਪਰ ਤਰੋਂਕ ਸਰੀਰ ਦੇ ਵਿੱਚੋਂ ਵਿਕਾਰਾਂ ਨੂੰ ਕੱਢ ਕੇ ਨਿਸ਼ਕਾਮ ਹੋ ਕੇ ਸੇਵਾ ਤੇ ਸਿਮਰਨ ਵਿੱਚ ਜੁੜ ਜਾ ਤੇ ਵਾਹਿਗੁਰੂ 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 ਦਾ ਮੰਤਰ ਜਾਪ ਕਰ ਜਿਹੜਾ ਤੇਰੀ ਉਸ ਕਾਮਨਾ ਤੋਂ ਰਹਿਤ ਜਿਹੜਾ ਕਰਮਿਆਂ ਜਦੋਂ ਵਾਹਿਗੁਰੂ ਦੇ ਨਾਮ ਦੇ ਛਿੱਟੇ ਉਹਦੇ ਤੇ ਵੱਜਣਗੇ ਤੇ ਫਿਰ ਭਾਈ ਵਾਹਿਗੁਰੂ ਦਾ ਨਾਮ ਰੂਪੀ ਜਿਹੜਾ ਪੌਦਾ ਆ ਉਹ ਤੇਰੇ ਅੰਦਰ ਪੈਦਾ ਹੋਵੇਗਾ ਹੀ ਹੋਵੇਗਾ ਕਿਉਂਕਿ ਧਰਤੀ ਵੀ ਬਰਾਬਰ ਹੋ ਗਈ ਬੀਜ ਵੀ ਬੀਜਿਆ ਗਿਆ ਤੇ ਉਹਦੇ ਉੱਪਰ ਨਮੀ ਰੂਪੀ ਜਲ ਵੀ ਛਿੜਕ ਦਿੱਤਾ ਗਿਆ ਹੁਣ ਸਾਰੀਆਂ ਜਿਹੜੀਆਂ ਉਸ ਬੀਜ ਨੂੰ ਪੁੰਗਰਨ ਵਾਸਤੇ ਲੋੜੀਂਦੀਆਂ ਚੀਜ਼ਾਂ ਸਿ ਉਹ ਹੋ ਗਈਆਂ ਤੇ ਹੁਣ ਵਾਹਿਗੁਰੂ ਕਿਰਪਾ ਕਰੇਗਾ ਤੇਰੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਰੂਪੀ ਬੂਟਾ ਉਹ ਉਗ ਪੈਗਾ ਜਿਵੇਂ ਕਿਸਾਨ ਧਰਤੀ 'ਚ ਬੀਜ ਬੀਜ ਕੇ ਤੇ ਸਹੀ ਨਮੀ ਦੀ ਅਨੁਸਾਰ ਉਹਨੂੰ ਬਰਾਬਰ ਕਰਕੇ ਰੱਖਦਾ ਤੇ ਫਿਰ ਹੌਲੀ-ਹੌਲੀ ਉਹਦੇ 'ਚੋਂ ਪੁੰਗਰਾ ਆਰਾ ਪੁੰਗਰ ਕੇ ਬੂਟੇ ਉਗ ਪੈਂਦੇ ਕਹਿੰਦੇ ਇਸੇ ਤਰ੍ਹਾਂ ਸੱਲਿ ਲੇ ਆਪਾਉ ਸਾਰੰਗ ਪਾਣੀ ਵਾਹਿਗੁਰੂ ਦਾ ਨਾਮ ਰੂਪੀ ਜਲ ਪਾਈ ਉਹਦੇ ਤੇ ਛਿੜਕ ਦੇ ਮਾਨਕ ਰਸਾਨ ਹਰ ਰਿਦੈ ਜਮਾਇ ਲੈ ਇਉਂ ਪਾਵਸ ਪਦ ਨਿਰਵਾਣੀ ਮਹਾਰਾਜ ਕਹਿੰਦੇ ਮਨ ਨੂੰ ਸ਼ੁੱਧ ਕਰਨਾ ਮਨ ਵਿੱਚੋਂ ਮਾੜੇ ਵਿਚਾਰਾਂ ਨੂੰ ਕੱਢ ਦੇਣਾ ਮਾਨਕ ਰਸਾਨ ਹਰ ਰਿਦੈ ਜਮਾਇ ਲੈ ਸਾਵਧਾਨ ਹੋ ਜਾਣਾ ਇਕਾਗਰ ਹੋ ਜਾਣਾ ਪ੍ਰਮਾਤਮਾ ਨਾਲ ਜੁੜ ਜਾਣਾ ਮਾਨਕ ਰਸਾਨ ਹਰ ਰਿਦੈ ਜਮਾਇ ਲੈ ਕਹਿੰਦੇ ਫਿਰ ਆਪਣੇ ਹਿਰਦੇ ਦੇ ਵਿੱਚ ਵਾਹਿਗੁਰੂ ਹਰੀ ਦੇ ਨਾਮ ਨੂੰ ਜਮਾ ਕਰ ਲੈ ਜੋੜ ਲੈ ਇਕੱਠਾ ਕਰ ਲਾ ਵਾਹਿਗੁਰੂ ਦੇ ਨਾਮ ਦਾ ਤਨ ਜਾਂ ਇਉਂ ਕਹਿ ਲਓ ਵੀ ਜਿਵੇਂ ਵਧੀਆ ਬੀਜ ਬੀਜਿਆ ਉੱਪਰ ਵਾਹਿਗੁਰੂ ਦੇ ਨਾਮ ਦਾ ਪਾਣੀ ਪਰੋਂਕਿਆ ਤੇ ਕਹਿੰਦੇ ਫਿਰ ਵਾਹਿਗੁਰੂ ਦਾ ਨਾਮ ਰੂਪੀ ਬੂਟਾ ਹਿਰਦੇ 'ਚ ਜੰਮ ਪਿਆ ਉਗ ਪਿਆ ਇਸ ਤਰ੍ਹਾਂ ਵੀ ਆਪਾਰਥ ਲੈ ਸਕਦੇ ਮਾਨਕ ਰਸਾਨ ਹਰ ਹਿਰਦੈ ਜਮਾਇ ਲੈ ਕਹਿੰਦੇ ਫਿਰ ਭਾਈ ਇਸ ਪ੍ਰਕਾਰ ਜਿਹੜਾ ਤੇਰਾ ਮਨ ਆ ਨਾ ਉਹਨੂੰ ਸ਼ੁੱਧ ਕਰ ਲੈ ਭਾਵ ਉਹਦੇ ਵਿੱਚੋਂ ਮਾੜੇ ਫੁਰਨੇ ਜਿਹੜੇ ਤੇਰੇ ਉੱਠਦੇ ਆ ਉਹਨਾਂ ਤੇ ਕੰਟਰੋਲ ਉਹਨਾਂ ਤੇ ਕਾਬੂ ਕਰਨਾ ਸਿੱਖ ਜਾ ਸਾਵਧਾਨ ਇਕਾਗਰ ਹੋ ਜਾ ਤੇ ਫਿਰ ਵਾਹਿਗੁਰੂ ਦਾ ਨਾਮ ਰੂਪੀ ਪੌਦਾ ਤੇਰੇ ਹਿਰਦੇ ਚ ਜੰਮ ਲਏਗਾ ਇਉਂ ਪਾਵਸ ਪਦ ਨਿਰਵਾਣੀ ਫਿਰ ਇਸ ਪ੍ਰਕਾਰ ਨਿਰਵਾਣ ਪਦ ਦੀ ਪ੍ਰਾਪਤੀ ਹੁੰਦੀ ਹੈ ਉਸ ਵਾਹਿਗੁਰੂ ਦੀ ਦਰਗਾਹ ਤੱਕ ਦਾ ਸਫਰ ਸੌਖਾ ਹੋ ਜਾਂਦਾ ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਥਾਂ ਮਿਲ ਜਾਂਦੀ ਹੈ ਉਹ ਫਿਰ ਕੀਤੀ ਹੋਈ ਸੇਵਾ ਸਿਮਰਨ ਦੇ ਬਦਲੇ ਆਪਣੇ ਇਸ ਜੀਵ ਨੂੰ ਜੰਮਣ ਮਰਨ ਦੇ ਸੰਕਟ ਚੋਂ ਕੱਢ ਕੇ ਆਪਣੇ ਨਾਲ ਜੋੜ ਲਏਗਾ ਦੇ ਉਹ ਵਾਹਿਗੁਰੂ ਓਕਾਲ ਪੁਰਖ ਪ੍ਰਮਾਤਮਾ ਜਿਹੜਾ ਕਿਉਂ ਪਾਵਸ ਪਦ ਨਿਰਮਾਣੀ ਨਿਰਵਾਣ ਪਦ ਨੂੰ ਪ੍ਰਾਪਤ ਕਰ ਜਾਂਦੇ ਆ ਉਸ ਵਾਹਿਗੁਰੂ ਨੂੰ ਭਾ ਜਾਂਦੇ ਆ ਉਹਦੇ ਪਿਆਰੇ ਬਣ ਜਾਂਦੇ ਆ ਹੁਣ ਸ਼ਬਦ ਤੇ ਬਹੁਤ ਸੌਖਾ ਜਿਹਾ ਆ ਗੱਲ ਪਕੜ ਚ ਆ ਗਈ ਹੋਵੇ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਮਨੁੱਖ ਨੂੰ ਇਹ ਸਮਝ ਆ ਜਾਂਦੀ ਵੀ ਅਸੀਂ ਕਿਹੜੇ ਧੰਦਿਆਂ ਚ ਲੱਗੇ ਹੋਏ ਆ ਤੇ ਕਰਨਾ ਕੀ ਆ ਪਰ ਸਮੇਂ ਦਾ ਸਾਡੀਆਂ ਲੋੜਾਂ ਦਾ ਜਾ ਸਾਰੇ ਇਨਸਾਨ ਆ ਸਾਡੀ ਬੁੱਧੀ ਦਾ ਉਹ ਦੌੜ ਕੇਵਲ ਸੰਸਾਰ ਤੱਕ ਹੀ ਆ ਵੀ ਚੰਗੇ ਕੱਪੜੇ ਪਾ ਲੈ ਚੰਗਾ ਭੋਜਨ ਖਾ ਲੈ ਆ ਵਧੀਆ ਗੱਡੀਆਂ ਚ ਘੁੰਮ ਲੈ ਉਹ ਇਹਨਾਂ ਚੀਜ਼ਾਂ ਨੂੰ ਸੁੱਖ ਸਮਝੀ ਬੈਠੇ ਆ ਪਰ ਸਤਿਗੁਰੂ ਮਹਾਰਾਜ ਕਹਿੰਦੇ ਪਾਈਏ ਇਸ ਦੀ ਵੀ ਰਹਿਣ ਵਾਲੀਆਂ ਨਹੀਂ ਸਰੀਰ ਆ ਸਰੀਰ ਦੇ ਨਾਲ ਇਹ ਚੀਜ਼ਾਂ ਤੁਰੀਆਂ ਫਿਰਦੀਆਂ ਨਾ ਸਰੀਰ ਰਹਿਣਾ ਤੇ ਨਾ ਇਹ ਵਸਤਾ ਰਹਿਣੀ ਆ ਇਹ ਆਤਮਾ ਰੂਪੀ ਅੰਸ਼ ਇਸੇ ਤਰ੍ਹਾਂ ਫਿਰ ਜਨਮਾਂ ਜਨਮਾਂ ਮੰਤਰਾਂ ਤੋਂ ਵੱਖੋ ਵੱਖਰੇ ਸਰੀਰਾਂ ਚ ਭਟਕ ਰਿਹਾ ਪਰ ਜੇ ਤੂੰ ਚਾਹੁੰਦਾ ਕਿ ਇਹਦੇ ਵਿੱਚੋਂ ਬੰਦ ਖਲਾਸੀ ਹੋ ਜਾਏ ਤੇ ਫਿਰ ਵਾਹਿਗੁਰੂ ਦੇ ਨਾਮ ਦਾ ਪੱਲਾ ਪਕੜ ਲੈ। ਸ੍ਰੋਵ ਵਿਚਾਰ ਮਾਨਿਕ ਰਸਾਨ ਹਰ ਹਿਰਦੇ ਜਮਾਈ ਲੈ। ਕਿਰਸਾਨ ਬਣ ਕੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਰੂਪੀ ਜਿਹੜਾ ਬੂਟਾ ਆ ਉਹਨੂੰ ਜਮਾਲ ਲੈ, ਪੈਦਾ ਕਰ ਲੈ ਜਾਂ ਜਮਾ ਕਰ ਲੈ, ਇਕੱਠਾ ਕਰ ਲੈ ਵਾਹਿਗੁਰੂ ਦਾ ਨਾਮ ਰੂਪੀ ਧਨ। ਇਉਂ ਪਾਵਸ ਪਦ ਨਿਰਵਾਣੀ ਫਿਰ ਉਸ ਨਿਰਵਾਣ ਪਦ ਦੀ ਪ੍ਰਾਪਤੀ ਤੱਕ ਦਾ ਸਫ਼ਰ ਤੇਰੇ ਵਾਸਤੇ ਸੌਖਾ ਹੋ ਜਾਏ। ਕਾਹੇ ਗਰਬਸ ਮੂੜੇ ਮਾਇਆ ਮਹਾਰਾਜ ਕਹਿੰਦੇ ਹੈ ਮੂੜੇ ਹੈ ਮੂਰਖਾ ਕਿਉਂ ਆਪਣੇ ਆਪ ਨੂੰ ਮਾਇਆ ਦੇ ਚੱਕਰ ਚ ਫਸਾ ਕੇ ਤੇ ਹੰਕਾਰ ਕਰੀ ਬੈਠਾ ਵੀ ਮੇਰੇ ਕੋਲ ਬਹੁਤ ਆ ਜਾਂ ਮੇਰੇ ਕੋਲ ਆ ਵੀ ਹੈ ਜੀ ਮੇਰੇ ਕੋਲ ਉਹ ਵੀ ਹੈ ਮਾਇਆ ਕੇਵਲ ਧਨ ਨੂੰ ਪੈਸੇ ਨੂੰ ਦੌਲਤ ਨੂੰ ਨਹੀਂ ਕਿਹਾ ਗਿਆ ਮਾਇਆ ਹੈ ਜਿਹੜੀ ਵਾਹਿਗੁਰੂ ਦੇ ਨਾਮ ਜਪਣ ਚ ਸਿਮਰਨ ਸੇਵਾ ਕਰਨ ਚ ਅੜਕਾ ਬਣੇ ਉਹ ਮਾਇਆ ਹੈ ਜਿਹੜੀ ਤੈਨੂੰ ਆਪਣੇ ਨਾਲ ਜੋੜਦੀ ਐ ਤੇ ਵਾਹਿਗੁਰੂ ਨਾਲੋਂ ਤੋੜਦੀ ਐ ਉਹ ਮਾਇਆ ਹੁਣ ਮਾਇਆ ਤੋਂ ਭਾਵ ਐ ਕਿ ਭਾਈ ਕੰਮ ਤੇ ਜਾਣਾ ਕਹਿੰਦਾ 4 ਪੈਸੇ ਕਮਾਉਣੇ ਐ ਗੁਰਦੁਆਰਾ ਸਾਹਿਬ ਜਾਈਏ ਨਾ ਜਾਈਏ ਇੱਥੇ ਪੈਸਾ ਮਾਇਆ ਦਾ ਰੂਪ ਬਣ ਗਿਆ ਘਰ ਪਰਿਵਾਰ ਚ ਕਹਿੰਦਾ ਜੀ ਰੱਬ ਨੂੰ ਕੀ ਮਿਲਣਾ ਰੱਬ ਦਾ ਨਾਮ ਕੀ ਲੈਣਾ ਆਪਦੇ ਨਿਆਣਿਆਂ ਨਾਲ ਘੜੀ ਖੇਡਦੇ ਆ ਘਰ ਵਾਲੀ ਇਸਤਰੀ ਦੇ ਨਾਲ ਆਪਣੇ ਜਿਹੜੇ ਸਬੰਧ ਹੈ ਉਹਨਾਂ ਦਾ ਅਸੀਂ ਆਨੰਦ ਮਾਣ ਰਹੇ ਹਾਂ ਹੁਣ ਬੱਚੇ ਤੇ ਇਸਤਰੀ ਜਿਹੜੀ ਆ ਉਹ ਵਾਹਿਗੁਰੂ ਦੇ ਨਾਮ ਨੂੰ ਜਪਣ ਤੇ ਸਿਮਰਨ ਦਾ ਆੜਿੱਕਾ ਬਣ ਗਏ ਇਸ ਕਰਕੇ ਉਹ ਮਾਇਆ ਰੂਪ ਹੋ ਗਏ ਫਿਰ ਮਾਤਾ ਪਿਤਾ ਕੋਲ ਕਹਿੰਦਾ ਜੀ ਮਾਤਾ ਪਿਤਾ ਹੀ ਰੱਬ ਦਾ ਰੂਪ ਹੁੰਦੇ ਮਾਤਾ ਪਿਤਾ ਦੀ ਸੇਵਾ ਕਰ ਲਈਏ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਕੋਈ ਲਾਭ ਨਹੀਂ ਮਾਤਾ ਪਿਤਾ ਮਾਇਆ ਦਾ ਰੂਪ ਬਣ ਗਏ ਕੋਈ ਸੱਜਣ ਮਿੱਤਰ ਆ ਗਿਆ ਕਹਿੰਦਾ ਛੱਡ ਤੂੰ ਕਿੱਥੇ ਜਾਣਾ ਗੁਰਦੁਆਰਾ ਸਾਹਿਬ ਘੜੀ ਬੈੰਨੇ ਆ ਕੁਝ ਖਾਣੇ ਪੀਣੇ ਆ ਆਪਣਾ ਆਨੰਦ ਲੈਨੇ ਆ ਉਹ ਤੇ ਉਹ ਸੱਜਣ ਮਿੱਤਰ ਦੋਸਤ ਜਿਹੜਾ ਉਹ ਮਾਇਆ ਦਾ ਰੂਪ ਬਣ ਗਿਆ ਹੁਣ ਸੰਸਾਰ ਵਿੱਚ ਰਹਿੰਦੇ ਆਂ ਬਹੁਤ ਸਾਰੀਆਂ ਐਸੀਆਂ ਸਾਡੀਆਂ ਜ਼ਿੰਮੇਵਾਰੀਆਂ ਆ ਬੱਚਿਆਂ ਨੂੰ ਪਾਲਣਾ ਮਾਤਾ ਪਿਤਾ ਦੇ ਆਗਿਆਕਾਰੀ ਧੀਆ ਪੁੱਤਰ ਬਣਨਾ ਘਰ ਵਾਲੀ ਬੱਚਿਆਂ ਦੇ ਨਾਲ ਜਿਹੜਾ ਜਿਹੜਾ ਤੁਹਾਡਾ ਸਬੰਧ ਹੈ ਉਸ ਸਬੰਧ ਦੀ ਪੂਰਤੀ ਲਈ ਕਿਰਤ ਕਰਨੀ ਚਾਰ ਟਕੇ ਕਮਾਉਣੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਇਹਨਾਂ ਸਾਰਿਆਂ ਨੂੰ ਛੱਡ ਦੇ ਇਹਨਾਂ ਤੇ ਕਾਂਟਾ ਮਾਰ ਦੇ ਤੇ ਦੁਨੀਆ ਨੂੰ ਤੇ ਆ ਦਿੱਤੀ ਜੰਗਲ 'ਚ ਬਹਿ ਜਾ ਮਹਾਰਾਜ ਕਹਿੰਦੇ ਨਹੀਂ ਭਾਈ ਇਥੇ ਤਾਂ ਤੇਰੀ ਪਰਖ ਹੁਣੀ ਆ ਕੰਮ ਤੇ ਜਾ ਭਾਵੇਂ 8 ਘੰਟੇ ਲਾ ਭਾਵੇਂ 12 ਘੰਟੇ ਲਾ ਜਿੱਥੇ ਉਥੇ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਦਾ 12-12 ਘੰਟੇ ਆਪਣੀ ਸ਼ਿਫਟ ਪੂਰੀ ਕਰਦਾ ਪਰ ਅਮਰਤ ਵੇਲੇ ਉੱਠ ਕੇ ਕਿਤੇ ਅੱਧਾ ਘੰਟਾ ਘੰਟਾ ਵਾਹਿਗੁਰੂ ਦੇ ਸਿਮਰਨ ਦੀ ਡਿਊਟੀ ਵੀ ਕਰਨਾ ਫਿਰ ਜੇ ਪੈਸੇ ਕਮਾਉਣ ਲਈ ਸੱਤੇ ਦਿਨ ਉੱਠ ਕੇ ਜਾ ਸਕਦਾ ਤੇ ਵਾਹਿਗੁਰੂ ਦੇ ਦਰਸ਼ਨ ਕਰਨ ਵਾਸਤੇ ਪ੍ਰਮਾਤਮਾ ਨੂੰ ਮਿਲਣ ਵਾਸਤੇ ਮੱਥਾ ਟੇਕਣ ਵਾਸਤੇ ਵੀ ਸਮਾਂ ਤੂੰ ਕੱਢ ਸਕਦਾ ਜੇ ਮਾਤਾ ਪਿਤਾ ਦੀ ਸੇਵਾ ਕਰ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣ ਦੇ ਤੂੰ ਆਪਣੇ ਆਪ ਨੂੰ ਸਮਰੱਥ ਸਮਝਦਾ ਉਹਦੇ ਨਾਲ ਦੀ ਨਾਲ ਆਪਣੀ ਕੌਮ ਲਈ ਆਪਣੇ ਧਰਮ ਲਈ ਆਪਣੇ ਪੰਥ ਲਈ ਵੀ ਆਪਣੀ ਜ਼ਿੰਮੇਵਾਰੀ ਸਮਝਣਾ ਇਹ ਨਾ ਕਹੇ ਕਿ ਭਾਈ ਮੇਰੇ ਕੋ ਘਰ ਦੇ ਵਿੱਚੋਂ ਵੇਹਲ ਨਹੀਂ ਹੈ ਮਹਾਰਾਜ ਕਹਿੰਦੇ ਭਾਈ ਉਸ ਵਾਹਿਗੁਰੂ ਨੇ ਚੰਗਾ ਸਰੀਰ ਦਿੱਤਾ ਘਰ ਪਰਿਵਾਰ ਦਿੱਤਾ ਧਨ ਦੌਲਤ ਦਿੱਤੀ ਉਹਦਾ ਆਨੰਦ ਮਾਣ ਜਿੱਥੇ ਤੇਰੀ ਜ਼ਿੰਮੇਵਾਰੀ ਬਣਦੀ ਉਹ ਨਿਭਾ ਪਰ ਉਹਦੇ ਨਾਲ ਦੀ ਨਾਲ ਵਾਹਿਗੁਰੂ ਦੇ ਨਾਮ ਸਿਮਰਨ ਦਾ ਤੇ ਸੇਵਾ ਦਾ ਖਿਹੜਾ ਨਾ ਛੱਡਾ ਇਦਾਂ ਨਾ ਕਹਿ ਵੀ ਮੈਂ ਇੱਧਰ ਬਹੁਤਾ ਬਿਜ਼ੀ ਹੋ ਗਿਆ ਜੇ ਉਧਰ ਬਿਜ਼ੀ ਆ ਤੇ ਵਾਹਿਗੁਰੂ ਦਾ ਨਾਮ ਰੂਪੀ ਧੰ ਜਿਹੜਾ ਇਕੱਠਾ ਕਰਨਾ ਉਹ ਵੀ ਤਾਂ ਤੇਰਾ ਹੀ ਕੰਮ ਆ ਨਾ ਉਹ ਵੀ ਤੇ ਹੀ ਕਰਨਾ ਸੋ ਦੋਨਾਂ ਦਾ ਪਲੜਾ ਬਰਾਬਰ ਰੱਖ ਜਿੰਨਾ ਕੰਮ ਡਟ ਕੇ ਕਰਦਾ ਉਹਨਾਂ ਨਾਮ ਸਿਮਰਨ ਵੀ ਡਟ ਕੇ ਜਪਿਆ ਕਰ ਤਾਂ ਜੋ ਦੋਨੇ ਪਾਸੇ ਤੇਰੇ ਬਰਾਬਰ ਰਹਿਣ ਪਰ ਹੋ ਕੀ ਰਿਹਾ ਵੀ ਜਿਹੜੇ ਤੇ ਘਰ ਪਰਿਵਾਰ ਸੰਸਾਰ ਨੂੰ ਛੱਡ ਕੇ ਇੱਧਰ ਚਲੇ ਗਏ ਉਹਨਾਂ ਨੇ ਗ੍ਰਸਥ ਦੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਲਿਆ ਤੇ ਜਿਹੜੇ ਗ੍ਰਸਤ ਦੀਆਂ ਜ਼ਿੰਮੇਵਾਰੀਆਂ 'ਚ ਫਸ ਗਏ ਉਹਨਾਂ ਨੇ ਰੱਬ ਵਾਲੇ ਪਾਸਿਓਂ ਮੂੰਹ ਮੋੜ ਲਿਆ ਭਾਵ ਦੋਨੇ ਪੱਲੇ ਬਰਾਬਰ ਨਹੀਂ ਰੱਖੇ ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਸਭ ਤੋਂ ਉੱਤਮ ਭਗਤੀ ਸਭ ਤੋਂ ਵੱਡੀ ਸੇਵਾ ਇਹੀ ਐ ਵੀ ਘਰ ਪਰਿਵਾਰ 'ਚ ਰਹਿੰਦੇ ਆ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਤੇ ਵਾਹਿਗੁਰੂ ਦੇ ਨਾਮ ਸਿਮਰਨ ਦੀ ਵੀ ਸੇਵਾ ਕਰਦਾ ਉਹ ਸਭ ਤੋਂ ਵੱਡਾ ਜਤੀ ਉਹ ਸਭ ਤੋਂ ਵੱਡਾ ਸਦੀ ਉਹ ਸਭ ਤੋਂ ਵੱਡਾ ਭਗਤ ਐ ਕਿਉਂਕਿ ਉਹਨੇ ਆਪਣੀ ਕਿਸੇ ਜ਼ਿੰਮੇਵਾਰੀ ਤੋਂ ਮੂੰਹ ਨਹੀਂ 모ੜਿਆ ਉਹ ਭੱਜਿਆ ਨਹੀਂ ਆਪਣੀ ਹਰ ਲੋੜ ਦੀ ਪੂਰਤੀ ਲਈ ਡਟ ਕੇ ਮਿਹਨਤ ਵੀ ਕਰਦਾ ਤੇ ਆਪਣੇ ਉਧਾਰ ਵਾਸਤੇ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਕੇ ਸੇਵਾ ਵੀ ਕਰਦਾ ਇਸ ਕਰਕੇ ਉਹ ਸਭ ਤੋਂ ਸਰਬੋਤਮ ਸਾਧੂ ਵੀ ਕਹਿ ਲੋ ਸੰਤ ਵੀ ਕਹਿ ਲੋ ਮਹਾਤਮਾ ਵੀ ਕਹਿ ਲੋ ਸ੍ਰੇਸ਼ਟ ਪੁਰਖ ਵੀ ਕਹਿ ਲੋ ਮੈਂ ਖਿਮਾ ਮੰਗ ਕੇ ਬਚਨ ਕਰਦਿਆਂ ਵੀ ਜੇ ਮਹਾਪੁਰਖ ਵੀ ਕਹਿਣਾ ਤੇ ਆਪਾਂ ਉਹਨੂੰ ਕਹਿ ਸਕਦੇ ਭਾਈ ਕਿਉਂ ਕਿਉਂਕਿ ਉਹਨੇ ਆਪਣੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਵਾਹਿਗੁਰੂ ਦੇ ਹੁਕਮ 'ਤੇ ਰਹਿ ਕੇ ਨਿਭਾਈ ਹੈ ਰੱਬ ਦੇ ਨਾਮ ਦੇ ਉੱਤੇ ਨਾ ਦੇ ਸੰਸਾਰ ਛੱਡਿਆ ਤੇ ਨਾ ਸੰਸਾਰ ਦੇ ਨਾਮ ਦੇ ਉੱਤੇ ਰੱਬ ਵੱਲੋਂ ਪਾਸਾ ਮੂੜਿਆ ਇਸ ਕਰਕੇ ਸਭ ਤੋਂ ਵੱਡੀ ਭਗਤੀ ਇਹੀ ਆ ਕਿ ਆਪਣੇ ਹਰ ਕਰਤਾਰ ਨੂੰ ਹਰ ਜ਼ਿੰਮੇਵਾਰੀ ਨੂੰ ਸਮੇਂ ਸਿਰ ਤੇ ਮਨ ਨਾਲ ਨਿਭਾਉਣਾ ਇਥੇ ਵੀ ਸਤਿਗੁਰੂ ਮਹਾਰਾਜ ਇਹੀ ਸਮਝਾ ਰਹੇ ਕਹਿੰਦੇ ਕਾਹੇ ਵਾਹਿਗੁਰੂ ਕਾਹੇ ਗਰਮਸ ਮੂੜੇ ਮਾਇਆ ਕਹਿੰਦੇ ਹੇ ਮਾਇਆ ਦੇ ਹੰਕਾਰ ਵਿੱਚ ਫਸੇ ਹੋਏ ਪ੍ਰਾਣੀ ਮੂਰਖ ਨਾ ਬਣ ਸਮਝ ਜਾ ਪਹਿਚਾਣ ਜਾ ਇਹ ਸਾਰਾ ਕੁਝ ਜਿਹਦਾ ਹੰਕਾਰ ਕਰ ਰਿਆ ਇਹ ਤੇਰੇ ਨਾਲ ਜਾਣ ਵਾਲਾ ਨਹੀਂ ਹੈ ਪਿਤ ਸੁਤੋ ਸਗਲ ਕਾਲਤਰ ਮਾਤਾ ਤੇਰੇ ਹੋਏ ਨਾ ਅੰਤ ਸਖਾਇਆ ਰਹਾਓ ਹੁਣ ਇੱਥੇ ਮਹਾਰਾਜ ਨੇ ਫਿਰ ਸਾਰੀ ਗੱਲ ਖੋਲ ਦਿੱਤੀ ਕਹਿੰਦੇ ਪਿਤ ਸੁਤੋ ਸਗਲ ਕਾਲਤਰ ਮਾਤਾ ਤੇਰੇ ਹੋਏ ਨਾ ਅੰਤ ਸਖਾਇਆ ਕਹਿੰਦੇ ਪਿਤਾ ਮਾਤਾ ਧੀਆਂ ਪੁੱਤਰ ਇਸਤਰੀ ਰਿਸ਼ਤੇਦਾਰ ਸਾਖ ਸੰਬੰਧੀ ਕਿ ਸੇ ਨਿਵਿਤੇ ਰਿਆ ਸਖਾਈ ਨਹੀਂ ਬਣਨਾ ਇਹ ਉਹਨਾਂ ਚੀ ਰਿ ਤੇਰੇ ਨਾਲ ਆ ਜਿੰਨਾ ਚਿਰ ਤੂੰ ਇਹਨਾਂ ਦੀਆਂ ਲੋੜਾਂ ਪੂਰੀਆਂ ਕਰਦਾ ਤੇ ਜਿੱਦਣ ਤੂੰ ਇਹਨਾਂ ਦੀਆਂ ਲੋੜਾਂ ਪੂਰੀਆਂ ਨਾ ਕੀਤੀਆਂ ਤੇ ਭਾਈ ਇਹਨਾਂ ਨੇ ਤੇਰੇ ਤੋਂ ਮੁੱਖ ਮੋੜ ਲੈਣਾ ਵੀ ਤੂੰ ਸਾਡੇ ਲਈ ਕੀ ਕਰਦਾ ਸਾਡਾ ਤੂੰ ਕੀ ਲੱਗਦਾ ਜਿੰਨੀ ਦੇਰ ਤੇ ਕਮਾ ਕੇ ਲਿਆ ਕੇ ਦੇ ਰਿਆਂ ਉਨੀ ਦੇਰ ਤੱਕ ਤੇ ਤੇਰੀ ਸੁਭਾ ਕਰਨਗੇ ਤੇ ਜੇ ਦਿਨ ਕਿਤੇ ਭਾਈ ਤੂੰ ਕੰਮਕਾਰ ਕਰਨ ਜੋਗਾ ਨਾ ਰਿਆ ਮੰਜੇ ਤੇ ਪੈ ਗਿਆ ਤੇ ਫਿਰ ਕਹਿਣਗੇ ਵੀ ਭਾਈ ਹੁਣ ਤਾਂ ਇਹ ਸਾਡੇ ਜੀ ਦਾ ਜੰਜਾਲ ਬਣਿਆ ਪਿਆ ਨਾ ਮਰਦਾ ਤੇ ਨਾ ਖੜਾ ਛੱਡਦਾ ਚਲੋ ਕੋਈ ਕਰਮਾ ਵਾਲੇ ਹੋਣਗੇ ਕਿ ਜਿਹੜੇ ਬਿਰਧ ਮਾਪਿਆਂ ਦੀ ਵੀ ਸੇਵਾ ਕਰਦੇ ਆ ਪਰ ਫੇਰ ਵੀ ਜਿਹੜਾ ਸੇਵਾ ਕਰਨ ਵਾਲਾ ਹੁੰਦਾ ਉਹ ਦੁਖੀ ਹੋ ਜਾਂਦਾ ਮਨ ਕਰਕੇ ਵੀ ਇਹ ਤੇ ਮੰਜੇ ਤੇ ਪਿਆ ਪਰ ਇਹਦੇ ਕਰਕੇ ਮੈਨੂੰ ਵੀ ਪਰੇਸ਼ਾਨੀਆਂ ਨਾ ਮੈਂ ਕਿਤੇ ਜਾ ਸਕਦਾ ਜਾ ਇਹ ਖੰਗੀ ਜਾਂਦਾ ਜੀ ਜਾਂ ਇਹਦੀ ਬਿਮਾਰੀ ਦੇ ਉੱਤੇ ਖਰਚਾ ਬੜਾ ਹੋ ਰਿਹਾ ਮੂੰਹ ਤੋਂ ਭਾਵੇਂ ਕੋਈ ਨਾ ਬੋਲੇ ਪਰ ਹਿਰਦੇ ਕਰਕੇ ਸਾਰੇ ਦੁਖੀ ਹੁੰਦੇ ਆ ਵੀ ਇਸ ਕਰਕੇ ਅਸੀਂ ਵੀ ਤੰਗ ਹੋ ਰਹਾ ਤੇ ਜਿੰਨੀ ਦੇਰ ਤੱਕ ਉਹ ਕਮਾ ਕੇ ਲਿਆ ਕੇ ਦੇ ਰਿਹਾ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰ ਰਿਹਾ ਉਨੀ ਦੇਰ ਤੱਕ ਸਾਰੇ ਖੁਸ਼ ਆ ਸਾਰੇ ਪਰਸਾਨ ਆ ਤੇ ਅੰਤ ਵੇਲੇ ਜਦੋਂ ਵਾਹਿਗੁਰੂ ਦੀ ਦਰਗਾਹ 'ਚ ਜਾਣਾ ਕਹਿੰਦੇ ਭਾਈ ਕੋਈ ਕਿੰਨਾ ਵੀ ਪਿਆਰ ਕਰਦਾ ਤੈਨੂੰ ਜਾਂ ਤੂੰ ਕਿਸੇ ਲਈ ਕਿੰਨਾ ਵੀ ਕੀਤਾ ਜਿਉਂਦਿਆਂ ਦੇ ਨਾਲ ਲੋਕ ਜਿਉਂਦੇ ਆ ਪਰ ਮਰਦਿਆਂ ਦੇ ਨਾਲ ਕਦੇ ਕੋਈ ਮਰਦਾ ਨਹੀਂ ਤੇ ਨਾ ਹੀ ਤੁਹਾਡੇ ਵਾਸਤੇ ਕੋਈ ਸੱਚਖੰਡ ਦਰਗਾਹ ਚ ਜਾ ਕੇ ਵਾਹਿਗੁਰੂ ਦੇ ਚਰਨਾਂ ਚ ਜਾ ਕੇ ਤੁਹਾਡਾ ਉਧਾਰ ਕਰ ਸਕਦਾ ਤੇਰਾ ਉਧਾਰ ਤੇਰੇ ਕਰਮਾਂ ਦੇ ਅਨੁਸਾਰ ਤੈਂ ਆਪ ਕਰਨਾ ਤੇ ਮਹਾਰਾਜ ਕਹਿੰਦੇ ਇਸ ਕਰਕੇ ਪਾਈ ਪਿਤ ਸੁਤੋ ਸਗਲ ਕਾਲ ਅਤਰ ਮਾਤਾ ਤੇਰੇ ਹੋਏ ਅੰਤ ਨਾ ਸਖਾਇਆ ਕਹਿੰਦੇ ਕੋਈ ਵੀ ਮਾਤਾ ਪਿਤਾ ਧੀਆਂ ਪੁੱਤਰ ਘਰ ਵਾਲੀ ਇਸਤਰੀ ਬੀਬੀ ਕੋਈ ਵੀ ਤੇਰੇ ਸਖਾਈ ਨਹੀਂ ਬਣਨਗੇ ਉਥੇ ਤੈਨੂੰ ਕਿਸੇ ਨੇ ਨਹੀਂ ਛਡਾਉਣਾ ਰਹਾਉ ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ ਹੈ ਤੇ ਉਸੇ ਦਾ ਹੀ ਨਾਮ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ ਇਥੇ ਵਿਸ਼ਰਾਮ ਵੀ ਆਪਾਂ ਇਸ ਅਰਥ ਕਰਾਂਗੇ ਜੀ ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ ਇਨ ਤਜ ਆਤਮਾ ਹੋਏ ਧਾਈ ਹੁਣ ਸਤਿਗੁਰੂ ਮਹਾਰਾਜ ਇਥੇ ਸਮਝਾ ਰਹੇ ਕਹਿੰਦੇ ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ ਹੁਣ ਪਹਿਲਾ ਜਦੋਂ ਸ਼ੁਰੂਆਤ ਵਿੱਚ ਮਹਾਰਾਜ ਨੇ ਬਚਨ ਕੀਤਾ ਸੀ ਵੀ ਭਾਈ ਇਹ ਜਿਹੜਾ ਤੇਰਾ ਤਾਨਿਆਂ ਇਹਨੂੰ ਧਰਤੀ ਕਰ ਲੈ ਤੇ ਕਰਮਾਂ ਨੂੰ ਆਪਣਾ ਜਿਹੜਾ ਆ ਉਹ ਬੀਜ ਬਣਾ ਲੈ ਕਿਸਾਨ ਦੀ ਉਦਾਹਰਣ ਦਿੱਤੀ ਸੀ ਨਾ ਹੁਣ ਇੱਥੇ ਮਹਾਰਾਜ ਕਹਿੰਦੇ ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ ਕਹਿੰਦੇ ਜਿਵੇਂ ਖੇਤੀ ਦੇ ਵਿੱਚ ਜਿਹੜੇ ਨਦੀਨ ਆ ਉਹ ਆਪੇ ਉਗ ਪੈਂਦੇ ਆ ਜਦੋਂ ਆਪਾਂ ਕੋਈ ਫਸਲ ਬੀਜੀ ਦੀ ਆ ਤੇ ਉਹਦੇ ਵਿੱਚ ਕੱਖ ਕਾਨ ਆਪੇ ਉਗ ਪੈਂਦਾ ਤੇ ਜਿਹੜਾ ਚੰਗਾ ਕਿਸਾਨ ਆ ਉਹ ਸਮੇਂ ਸਿਰ ਪਹਿਚਾਨ ਕਰਕੇ ਕਣਕ ਚੋਂ ਗੁੱਲੀ ਡੰਡਾ ਝੋਨੇ ਦੀ ਫਸਲ ਆ ਜਾਂਦੀ ਉਹਦੇ ਚ ਸੌਂਗ ਪੈਦਾ ਹੋ ਜਾਂਦਾ ਤੇ ਇਸੇ ਤਰ੍ਹਾਂ ਡੀਲਾ ਆਦਕ ਪੈਦਾ ਹੋ ਜਾਂਦਾ ਜਿਹੜੇ ਨਦੀਨ ਹੋ ਜਾਂਦੇ ਫਸਲਾਂ ਚ ਉਹਨਾਂ ਨੂੰ ਸਮੇਂ ਸਿਰ ਕੱਟ ਕੇ ਬਾਹਰ ਕੱਢ ਦਿੰਦਾ ਜਾਂ ਉਹਨਾਂ ਨੂੰ ਪਾਣੀ ਲੱਗੇ ਤੇ ਜਦੋਂ ਧਰਤੀ ਨਰਮ ਹੋਈ ਹੁੰਦੀ ਹੈ ਤੇ ਜੜਾ ਸਮੇਤ ਪੁੱਟ ਕੇ ਬਾਹਰ ਸਿੱਟ ਦਿੰਦਾ ਵੀ ਮੇਰੀ ਫਸਲ ਖਰਾਬ ਨਾ ਹੋਵੇ ਜਿਹੜੀ ਖੁਰਾਕ ਜਿਹੜੀ ਖਾਦ ਆਦਕ ਪਾਣੀ ਆਦਕ ਮੈਂ ਆਪਦੀ ਫਸਲ ਨੂੰ ਲਾਉਣਾ ਉਹ ਨਦੀਨਾਂ ਨੂੰ ਨਾ ਲੱਗੇ ਤੇ ਇਸ ਕਰਕੇ ਉਹ ਨਦੀਨ ਕੱਟ ਕੇ ਜਾਂ ਪੱਟ ਕੇ ਧਰਤੀ 'ਚੋਂ ਬਾਹਰ ਕੱਢ ਦਿੰਦਾ ਵੀ ਮੇਰਾ ਸਾਰਾ ਜਿਹੜਾ ਕੀਤਾ ਹੋਇਆ ਕਾਰਜ ਆ ਉਹਦਾ ਫਲ ਫਸਲ ਨੂੰ ਮਿਲੇ ਤੇ ਫਸਲ ਬਹੁਤੀ ਸੋਹਣੀ ਤੇ ਚੰਗੀ ਹੋਵੇ ਨਦੀਨ ਵਿੱਚੋਂ ਕੱਢ ਦਈਏ ਤਾਂ ਜੋ ਫਸਲ ਹਰੀ-ਭਰੀ ਵਧੀਆ ਤੇ ਚੰਗਾ ਝਾੜ ਦੇ ਸਕੇ ਕਹਿੰਦੇ ਇਸੇ ਹੀ ਤਰ੍ਹਾਂ ਜਿਹੜਾ ਤੇਰਾ ਸਰੀਰ ਆ ਇਹਦੇ ਵਿੱਚੋਂ ਜਿਹੜੇ ਵਿਕਾਰ ਆ ਨਾ ਉਹਨਾਂ ਨੂੰ ਕੱਟ ਕੇ ਬਾਹਰ ਕੱਢ ਦੇ ਵਿਖੇ ਵਿਕਾਰ ਦੁਸ਼ਟ ਕਿਰਖਾ ਕਰੇ ਕਹਿੰਦੇ ਜਿਹੜੇ ਵਿਖੇ ਤੇ ਵਿਖਾਰ ਆ ਜਿਹੜੇ ਤੈਨੂੰ ਵਾਹਿਗੁਰੂ ਦੇ ਨਾਮ ਨਾਲ ਜੁੜਨ ਵਾਸਤੇ ਰੋਕਦੇ ਆ ਰਾਹ ਜੜਿੱਕਾ ਬਣਦੇ ਆ ਉਹਨਾਂ ਤੋਂ ਕਿਨਾਰਾ ਕਰ ਲੈ ਉਹਨਾਂ ਨੂੰ ਨਦੀਨਾਂ ਦੀ ਤਰ੍ਹਾਂ ਜਿਵੇਂ ਕਿਸਾਨ ਫਸਲ ਦੇ ਵਿੱਚੋਂ ਬੇ ਲੋੜੇ ਜਿਹੜੇ ਨਦੀਨ ਕੱਢ ਕੇ ਬਾਹਰ ਸੁੱਟ ਦਿੰਦਾ ਪੱਟ ਕੇ ਬਾਹਰ ਸੁੱਟ ਦਿੰਦਾ ਇਸ ਕਰਕੇ ਤੂੰ ਵੀ ਭਾਈ ਪਹਿਚਾਨ ਕਰ ਵਾਹਿਗੁਰੂ ਦੇ ਨਾਮ ਦੇ ਰਸਤੇ 'ਤੇ ਜਿਹੜੇ ਵਿਕਾਰ ਜਿਹੜੇ ਤੈਨੂੰ ਰੋਕ ਰਹੇ ਆ ਨਾ ਇਹਨਾਂ ਨਦੀਨਾਂ ਨੂੰ ਕੱਟ ਕੇ ਕੱਢ ਕੇ ਬਾਹਰ ਸਿਰ ਦੇ ਇਨ ਤਜ ਆਤਮਾ ਹੋਏ ਧਾਈ ਤੇ ਕਹਿੰਦੇ ਇਹਨਾਂ ਨੂੰ ਤਜ ਕੇ ਇਹਨਾਂ ਨੂੰ ਛੱਡ ਕੇ ਇਹਨਾਂ ਤੋਂ ਛੁਟਕਾਰਾ ਪਾ ਕੇ ਆਤਮਾ ਹੋਏ ਧਾਈ ਤੇ ਫਿਰ ਕਹਿੰਦੇ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਵਿੱਚ ਰਚ ਜਾਏਗਾ ਜੁੜ ਜਾਏਗਾ ਪਰਮਾਤਮਾ ਨਾਲ ਤੇਰਾ ਮਿਲਾਪ ਹੋ ਜਾਏਗਾ ਇਸ ਕਰਕੇ ਇਨ ਤਜ ਆਤਮਾ ਹੋਏ ਤੇ ਆਈ ਤੇ ਜਿਵੇਂ ਖੇਤੀ ਦੇ ਵਿੱਚ ਹੋਰ ਫਸਲ ਨੂੰ ਬਾਹਰੀ ਮਾਰ ਤੋਂ ਬਚਾਉਣ ਵਾਸਤੇ ਡਰਨੇ ਗੱਡੇ ਜਾਂਦੇ ਆ ਰਾਖੇ ਬਣਾਏ ਜਾਂਦੇ ਆ ਵੀ ਜਿਹੜੇ ਫਸਲ ਦੀ ਰਾਖੀ ਕਰਦੇ ਆ ਕਹਿੰਦੇ ਇਸ ਪ੍ਰਕਾਰ ਤੂੰ ਵੀ ਵਾਹਿਗੁਰੂ ਦੇ ਨਾਮ ਸਿਮਰਨ ਤੇ ਸੇਵਾ ਦੇ ਰਾਖੇ ਬਿਠਾ ਲਦੇ ਮਨ ਦੇ ਵਿੱਚੋਂ ਇਹ ਵਿਕਾਰਾਂ ਰੂਪੀ ਨਦੀਨ ਕੱਢ ਕੇ ਸੇਵਾ ਸਿਮਰਨ ਦੀ ਬਾੜ ਕਰਦੇ ਤਾਂ ਜੋ ਤੇਰੀ ਖੇਤੀ ਨੂੰ ਕੋਈ ਮਾਰ ਨਾ ਪੈ ਸਕੇ ਕੋਈ ਬਾਹਰੋਂ ਤੇਰੀ ਖੇਤੀ ਨੂੰ ਖਰਾਬ ਨਾ ਕਰ ਸਕੇ ਖੇਤੀ ਦੀ ਰਾਖੀ ਵਾਸਤੇ ਸੇਵਾ ਦੇ ਸਿਮਰਨ ਦੇ ਰਾਖੇ ਬਿਠਾ ਲੈ ਜਪ ਤਪ ਸੰਜਮ ਹੋਏ ਜਬ ਰਾਖੇ ਕਮਲ ਵਿਕਸੇ ਮਾਦੇ ਅਸਰ ਮਾਈ ਤੇ ਮਹਾਰਾਜ ਕਹਿੰਦੇ ਜਦੋਂ ਜਪ ਤਪ ਸੰਜਮ ਜਪਣਾ ਕਪੜਾ ਭਾਵ ਆਪਣੇ ਆਪ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਸੰਜਮ ਜੋ ਵਾਹਿਗੁਰੂ ਨੇ ਕਿਹਾ ਉਸ ਹੁਕਮ ਵਿੱਚ ਰਹਿ ਕੇ ਸੰਜਮ ਵਿੱਚ ਰਹਿ ਕੇ ਸਬਰ ਵਿੱਚ ਰਹਿ ਕੇ ਖਾਣਾ ਪੀਣਾ ਪਹਿਨਣਾ ਕਾਰਜ ਕਰਨਾ ਜਾ ਹੋਏ ਜਬ ਰਾਖੇ ਕਹਿੰਦੇ ਜਦੋਂ ਜਪ ਤਪ ਤੇ ਸੰਜਮ ਵਰਗੇ ਰਾਖੇ ਤੂੰ ਬਣਾ ਲੈ ਪ੍ਰਮਾਤਮਾ ਦੇ ਨਾਮ ਰੂਪੀ ਖੇਤੀ ਦਾ ਬੀਜ ਬੀਜ ਕੇ ਉਹਨੂੰ ਬਚਾਉਣ ਵਾਸਤੇ ਜਪ ਤਪ ਸੰਜਮ ਰੂਪੀ ਬਾੜ ਕਰ ਦਿੱਤੀ ਰਖਵਾਲੀ ਲਈ ਰਾਖੇ ਬਿਠਾ ਲ ਦਿੱਤੇ ਕਮਲ ਬਿਗਸੇ ਮਦ ਅਸਰਮਾਈ ਤੇ ਕਹਿੰਦੇ ਫਿਰ ਜਿਵੇਂ ਇੱਕ ਵਧੀਆ ਫਸਲ ਦੀ ਬਾਣ ਕਰਕੇ ਰਾਖੇ ਬਿਠਾਲ ਕੇ ਚੰਗਾ ਉਹਨੂੰ ਜਲ ਪਾਣੀ ਖਾਦ ਆਦਕਲਾ ਕੇ ਤੇ ਉਹਦੇ ਚੋਂ ਵਧੀਆ ਰਿਜ਼ਲਟ ਸਾਨੂੰ ਪ੍ਰਾਪਤ ਹੋ ਜਾਂਦਾ ਕਹਿੰਦੇ ਇਸੇ ਤਰ੍ਹਾਂ ਫਿਰ ਤੇੜਾ ਮਨਰੂਪੀ ਜਿਹੜਾ ਆਤਮਾ ਰੂਪੀ ਕਮਲਿਆ ਉਹ ਫਿਰ ਖਿੜ ਜਾਵੇਗਾ ਪਰਮਾਤਮਾ ਦੇ ਨਾਲ ਮਿਲਾਪ ਦਾ ਰਸਤਾ ਸੌਖਾ ਹੋ ਜਾਏਗਾ ਭਾਵ ਪੂਰਨ ਰੂਪ ਵਿੱਚ ਤੇਰੀ ਕੀਤੀ ਹੋਈ ਕਾਲ ਸੇਵਾ ਥਾਂੇ ਪੈ ਜਾਏਗੀ 20 ਸਫਤਾ ਰੂ ਬਾਸ ਰੂ ਸੰਗ੍ਰਹਿ ਤੀਨ ਖੋੜਾ ਨਿਤਕਾਲ ਸਾਰੇ ਹੁਣ ਸਤਿਗੁਰੂ ਮਹਾਰਾਜ ਇੱਥੇ ਦੱਸਦੇ ਆ ਕਹਿੰਦੇ ਭਾਈ 25 ਜਿਹੜੀਆਂ ਹਨ ਪ੍ਰਕਿਰਤੀਆਂ ਆ ਮਨ ਤੇ ਬੁੱਧੀ 25 ਤੇ 27 20 ਸਫਤਾ ਰੂ 20 ਤੇ 7 27 ਇਸ ਪ੍ਰਕਾਰ ਹੁਣ ਜਿਹੜੇ ਸਨਾਤਨ ਮਤ ਧਰਮ ਦੇ ਗ੍ਰੰਥ ਆ ਉਹਨਾਂ ਵਿੱਚ ਬਹੁਤ ਕੁਝ ਲਿਖਿਆ ਗਿਆ ਆ ਕਿੰਨੇ ਆਸ਼ਰਮ ਆ ਕਿੰਨੇ ਵੇਦ ਆ ਕਿੰਨੀਆਂ ਸਮਰਤیاں ਆ ਉਹਨਾਂ ਸਾਰਿਆਂ ਦਾ ਵੀ ਤਤਸਾਰ ਜਿਹੜਾ ਆ ਉਹਦਾ ਦੇ ਵਿੱਚ ਲਿਖਿਆ ਹੋਇਆ ਤੇ ਮਹਾਰਾਜ ਫਿਰ ਹੁਣ ਸਾਰੇ ਜਗਤ ਨੂੰ ਇਹ ਸਮਝਾ ਰਹੇ ਆ ਕਹਿੰਦੇ ਇਸ ਕਰਕੇ ਜਿਵੇਂ 10 ਇੰਦਰੀਆਂ ਆ ਆਪਣੇ 5 ਤਤ ਆ 3 ਗੁਣ ਰਜੋ ਤੋ ਸੰਤ ਵਾਇਗੁਰੂ ਰਜੋ ਗੁਣ ਸਤੋ ਗੁਣ ਤਮੋ ਗੁਣ ਇਸ ਪ੍ਰਕਾਰ ਇਹਨਾਂ ਸਾਰਿਆਂ ਨੂੰ ਜਦੋਂ ਆਪਾਂ ਜੋੜ ਕਰਦੇ ਆ ਤੇ ਇਹ ਵੱਖੋ ਵੱਖਰੇ ਜਿਵੇਂ ਧਾਰਮਿਕ ਗ੍ਰੰਥਾਂ ਦਾ ਆਪਾਂ ਜ਼ਿਕਰ ਕੀਤਾ ਹੁਣ ਪਹਿਲਾਂ ਆਪਾਂ ਜ਼ਿਕਰ ਕੀਤਾ ਸੀ 20 ਸਪਤਾਹਰੋ ਸੰਗ੍ਰਹਿ ਤਿੰਨ ਖੂੜਾ ਨਿਤਕਾਲ ਸਾਰੇ ਭਾਵ 25 ਪ੍ਰਕਿਰਤੀਆਂ ਮਨ ਤੇ ਬੁੱਧੀ 27 ਇਹ ਬਣ ਜਾਂਦੇ ਆ ਇਸੇ ਤਰ੍ਹਾਂ ਜਿਵੇਂ ਆ 10 ਇੰਦਰੀਆਂ ਹੋ ਗਈਆਂ 10 ਤੱਤ ਹੋ ਗਏ ਤੇ ਵਾਇਗਰੂ ਤਿੰਨ ਗੁਣ ਹੋ ਗਏ ਰਜੋ ਤਮੋ ਤੇ ਸਤੋ ਗੁਣ ਹੋ ਗਏ ਤੇ ਮਨ ਬੁੱਧੀ ਇਸ ਪ੍ਰਕਾਰ ਮਹਾਰਾਜ ਕਹਿੰਦੇ ਜਦੋਂ ਸਾਰਿਆਂ ਦਾ ਜੋੜ ਕਰੇਗਾ ਤੇ 27 ਬਣ ਜਾਂਦੇ ਆ 20 70 ਬਾਸ ਰਹੋ ਸੰਗ੍ਰਹਿ ਕਹਿੰਦੇ ਇਹਨਾਂ ਸਾਰਿਆਂ ਦਾ ਤੱਤ ਸਾਰ ਇੱਕੋ ਹੀ ਆ ਤਿੰਨ ਖੋੜਾ ਨਿਤਕਾਲ ਸਾਰੇ ਹੁਣ ਤਿੰਨ ਖੋੜਾ ਤਿੰਨ ਖੁੱਡਾਂ ਕਈਆਂ ਗਈਆਂ ਜਿਨ੍ਹਾਂ ਦੇ ਵਿੱਚ ਜਾਗਰਤ ਸੁਪਨ ਤੇ ਸੁਖੋਪਤ ਭਾਵ ਜਾਗਦਿਆਂ ਹੋયા ਜਾਂ ਸੁੱਤਿਆਂ ਹੋયા ਤੇ ਸੁਖੋਪਤ ਜੋ ਮੋ ਸਮਾਧੀ ਰੂਪ ਪਰਮਾਤਮਾ ਵਾਹਿਗੁਰੂ ਨਾਲ ਚਿੱਤ ਜੋੜੀਦਾ ਕਹਿੰਦੇ ਇਹਨਾਂ ਦੇ ਸਾਰਿਆਂ ਦੇ ਸਾਰਿਆਂ ਦਾ ਤਤ ਸਾਰ ਇਹੀ ਹੈ ਤਿੰਨ ਖੋੜਾ ਨਿਤਕਾਲ ਸਾਰੇ ਵੀ ਸਾਰੇ ਕਾਲ ਚੱਕਰ ਦੇ ਵਿੱਚ ਆ ਜਾਂਦੇ ਆ ਕਾਲ ਚੱਕਰ ਨਾਲ ਜੁੜ ਜਾਂਦੇ ਆ 10 18 ਮੈਂ ਅਪਰੰਪਰੋ ਚੀਨੋ 10 ਤੇ 8 18 ਜਿਵੇਂ ਪੁਰਾਣ ਆ ਸਿਮਰਤियां ਆ ਹੋਰ ਸਾਰੇ ਧਾਰਮਿਕ ਗ੍ਰੰਥ ਆ ਕਹੇ ਨਾਨਕ ਇਵ ਏਕ ਤਾਰੇ ਕਹਿੰਦੇ ਇਹਨਾਂ ਸਾਰਿਆਂ ਦਾ ਤਤਸਾਰ ਜੇ ਆਪਾਂ ਸਿੱਧੇ ਸਾਡੇ ਲਫ਼ਜ਼ਾਂ ਦੇ ਵਿੱਚ ਸੁਣਨਾ ਹੋਵੇ ਜਾਂ ਸਮਝਣਾ ਹੋਵੇ ਕਹਿੰਦੇ ਇਸ ਸਾਰਿਆਂ ਦਾ ਤਤਸਾਰ ਇੱਕੋ ਹੀ ਆ ਕਹੇ ਨਾਨਕ ਇਵ ਏਕ ਤਾਰੇ ਕਹਿੰਦੇ ਇੱਕ ਪ੍ਰਮਾਤਮਾ ਇੱਕ ਵਾਹਿਗੁਰੂ ਇੱਕ ਨਿਰੰਕਾਰ ਦੇ ਨਾਲ ਚਿੱਤ ਜੋੜ ਕੇ ਕੀਤੀ ਹੋਈ ਸੇਵਾ ਕੀਤਾ ਹੋਇਆ ਸਿਮਰਨ ਕੀਤੀ ਹੋਈ ਭਗਤੀ ਇਨਾਂ ਸਾਰੇ ਦੇ ਸਾਰੇ ਧਾਰਮਿਕ ਗ੍ਰੰਥਾਂ ਦਾ ਜੋ ਗਿਆਨ ਹੈ ਜੋ ਸਿਆਣੇ ਪੁਰਸ਼ਾਂ ਨੇ ਲਿਖਿਆ ਹੋਇਆ ਕਹਿੰਦੇ ਉਹਨਾਂ ਦਾ ਤਤਸਾਰ ਕੇਵਲ ਇੰਨਾ ਹੀ ਆ ਵੀ ਇੱਕ ਦੇ ਨਾਲ ਜੁੜਨਾ ਪੈਣਾ ਇੱਕ ਦੇ ਨਾਲ ਸਬੰਧ ਜੋੜੇਗਾ ਤੇ ਉਹ ਤੈਨੂੰ ਤੇਰੇ ਇਹਨਾਂ ਸਾਰੇ ਦੇ ਸਾਰੇ ਚੱਕਰਾਂ ਚੋਂ ਕੱਢ ਕੇ ਆਪਣੇ ਚਰਨਾਂ ਦੇ ਨਾਲ ਜੋੜ ਲਏਗਾ ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਕਿਸਾਨ ਦੀ ਉਦਾਹਰਣ ਦੇ ਕੇ ਸਾਨੂੰ ਭਾਈ ਇਹ ਸਮਝਾਉਣਾ ਕੀਤਾ ਇਹਦੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਸਿਮਰਨ ਨਾਲ ਜੁੜ ਕੇ ਆਪਣੇ ਇਸ ਮਨ ਨੂੰ ਸਮਤਲ ਕਰਕੇ ਕਰਮਾ ਰੂਪੀ ਸ਼ੁੱਧ ਬੀਜ ਬੀਜਦੇ ਤੇ ਵਾਹਿਗੁਰੂ ਦਾ ਨਾਮ ਰੂਪੀ ਜਲ ਛਿੜਕਦੇ ਤਾਂ ਜੋ ਤੇਰੀ ਖੇਤੀ ਵਧੀਆ ਹੋ ਜਾਏ ਤੇ ਉਸ ਖੇਤੀ ਵਿੱਚੋਂ ਵਿਸ਼ੇ ਵਿਕਾਰਾਂ ਦੇ ਨਦੀਨ ਕੱਢ ਕੇ ਕੱਟ ਕੇ ਬਾਹਰ ਸੁੱਟਦੇ ਤਾਂ ਜੋ ਤੇਰੀ ਫਸਲ ਨੂੰ ਨੁਕਸਾਨ ਕਰਨ ਵਾਲੀ ਉਹ ਨਦੀਨ ਵਿੱਚੋਂ ਨਿਕਲ ਜਾਣ ਤੇ ਫਿਰ ਬਾੜੀ ਮਾਰ ਤੋਂ ਬਚਾਉਣ ਵਾਸਤੇ ਜਪ ਤਪ ਸੰਜਮ ਦੀ ਬਾੜ ਕਰਕੇ ਖੇਤੀ ਦੇ ਰਾਖਿਆਂ ਦੇ ਰੂਪ ਵਿੱਚ ਬਿਠਾ ਦੇ ਤੇ ਸਤਿਗੁਰੂ ਕਿਰਪਾ ਕਰੇਗਾ ਫਿਰ ਇਸ ਸਾਰੇ ਕਾਸ਼ੇ ਦਾ ਤੈਨੂੰ ਫਲ ਇਹ ਮਿਲੇਗਾ ਕਿ ਜਦੋਂ ਇੱਕ ਨਾਲ ਜੁੜ ਜਾਏਗਾ ਫਿਰ ਉਹ ਤੈਨੂੰ ਆਪਣਾ ਹੀ ਰੂਪ ਬਣਾ ਦੇਗਾ ਫਿਰ ਤੇਰਾ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਭਿੰਨ ਭੇਦ ਖਤਮ ਹੋ ਜਾਏਗਾ ਕਹੇ ਨਾਨਕ ਏਕ ਤਾਰੇ ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਇੱਕ ਪਰਮਾਤਮਾ ਨਾਲ ਜੁੜ ਕੇ ਇੱਕ ਦੀ ਸੇਵਾ ਇੱਕ ਦਾ ਸਿਮਰਨ ਕਰਕੇ ਫਿਰ ਉਹੀ ਤੇਰਾ ਪਾਰ ਉਤਾਰਾ ਕਰ ਸਕਦਾ ਤੇ ਤੈਨੂੰ ਅਕਾਲ ਪੁਰਖ ਜੀਵ ਨੂੰ ਸੰਸਾਰ ਵਿੱਚ ਭਟਕਦੇ ਹੋਏ ਨੂੰ ਹੱਥ ਫੜ ਕੇ ਕੱਢ ਲੈਂਦਾ ਤੈਨੂੰ ਪਾਰ ਦਿੰਦਾ ਇਸ ਭਵ ਸਾਗਰ ਤੋਂ ਪਾਰ ਕਰ ਦਿੰਦਾ ਦਾਸpassੋ ਸੇਵਾ ਕਰਦੇ ਆਂ ਸੰਗਤਾਂ ਦੇ ਨਾਲ ਸਾਝ ਕਰਦੇ ਆਂ ਉਚਾਰਨ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾ ਹੋ ਜਾਂਦੀਆਂ ਆਪ ਸੰਗਤ ਸਤਿਗੁਰੂ ਮਹਾਰਾਜ ਬਖਸ਼ਣਯੋਗ ਹੋ ਜੀ ਬਖਸ਼ ਲੈਣਾ ਇੰਨੀ ਸੇਵਾ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ